ਹਾਂਜੀ, ਸਭ ਤੋਂ ਪਹਿਲਾਂ YouTube ਦੇਖ ਰਹੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦਾਸ ਪਹੁੰਚਿਆ ਜੀ ਕੋਠਾ ਗੁਰੂ। ਇਹ ਪਿੰਡ ਜੀ ਬਠਿੰਡਾ ਜ਼ਿਲ੍ਹੇ ਵਿੱਚ ਭਗਤਾ ਭਾਈ ਕਾ ਤੇ ਭੁੱਚੋ ਮੰਡੀ ਸੜਕ ਦੇ ਵਿਚਕਾਰ ਆਉਂਦਾ ਜੀ ਇਹ ਪਿੰਡ। ਤੇ ਇਸ ਪਿੰਡ ਦੀ ਖਾਸੀਅਤ ਇਹ ਹੈ ਜੀ, ਇਸ ਪਿੰਡ ਵਿੱਚ ਬੜਾ ਹੀ ਮਹਾਨ ਤੇ itehasik gurdwara ਹੈ ਜੀ। ਤੇ ਇਸ ਗੁਰਦੁਆਰੇ ਦਾ ਨਾਮ ਹੈ ਜੀ ਗੁਰਦੁਆਰਾ ਗੁੰਗਸਰ ਸਾਹਿਬ। ਤੇ ਇੱਥੇ ਆਪਾਂ ਅੱਜ ਪਹੁੰਚੇ ਹਾਂ ਜੀ। ਗੁਰਦੁਆਰਾ ਸ਼੍ਰੀ ਗੁੰਗਸਰ ਸਾਹਿਬ ਦੀ ਬੜੀ ਹੀ ਮਹਾਨਤਾ ਤੇ itehasik gurdwara ਹੈ ਜੀ। ਤੇ ਇਸ ਬਾਰੇ ਤੁਹਾਨੂੰ ਦੱਸਦੇ ਹਾਂ ਜੀ। ਇੱਥੇ ਹਰ ਮੱਸਿਆ ਤੇ ਜੀ ਬਹੁਤ ਸੰਗਤ ਆਉਂਦੀ ਹੈ ਜੀ। ਮੁੱਖ ਸੜਕ ਤੋਂ ਥੋੜ੍ਹਾ ਜਿਹਾ ਪਿੱਛੇ ਹਟਵਾਂ ਜੀ ਗੁਰਦੁਆਰਾ ਤੇ ਰਸਤਾ ਵਧੀਆ ਜਾਣ ਨੂੰ। ਤੇ ਉਹ ਸਾਹਮਣੇ ਗੁਰਦੁਆਰਾ ਸ਼੍ਰੀ ਗੁੰਗਸਰ ਸਾਹਿਬ ਜੀ ਦਿਖਾਈ ਦੇ ਰਹੇ ਨੇ। ਗੁਰਦੁਆਰਾ ਦਿਖਾਈ ਦੇ ਰਿਹਾ ਜੀ, ਗੁਰਦੁਆਰਾ ਸ਼੍ਰੀ ਗੁੰਗਸਰ ਸਾਹਿਬ ਜੀ। ਪਹੁੰਚ ਚੁੱਕੇ ਹਾਂ ਆਪਾਂ ਜੀ। ਦੇਖੋ ਜੀ, ਏਕ ਓੰਕਾਰ ਸਤਿਗੁਰੂ ਪ੍ਰਸਾਦ, ਗੁਰਦੁਆਰਾ ਗੁੰਗਸਰ ਸਾਹਿਬ ਜੀ, ਪਾਤਸ਼ਾਹੀ ਦਸਵੀਂ, ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ। ਤਾਂ ਇਸ ਪਿੰਡ ਨੂੰ ਕੋਠਾ ਗੁਰੂ ਕਾ ਵੀ ਕਹਿੰਦੇ ਆ ਜੀ। ਤਾਂ ਜੀ ਇਸ ਗੁਰਦੁਆਰੇ ਦੀ ਮਹਾਨਤਾ ਤੇ ਇਤਿਹਾਸਕਤਾ ਇਹ ਹੈ ਜੀ, ਇਹ ਗੁਰਦੁਆਰਾ ਪਾਤਸ਼ਾਹੀ ਦਸਵੀਂ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ Shri guru gobind Singh ji ਦਾ ਗੁਰਦੁਆਰਾ ਹੈ ਜੀ। ਇੱਥੇ ਗੁਰੂ ਜੀ ਨੇ ਗੁੰਗੇ ਤੋਂ ਪਾਠ ਕਰਵਾਇਆ ਸੀ ਜੀ, ਤਾਂ ਇਸ ਕਰਕੇ ਇਸ ਗੁਰਦੁਆਰੇ ਦਾ ਨਾਮ ਗੁਰਦੁਆਰਾ ਸ਼੍ਰੀ ਗੁੰਗਸਰ ਸਾਹਿਬ ਪਿਆ। ਤੇ ਇੱਥੇ ਹਰ ਮੱਸਿਆ ਤੇ ਆਉਣ ਦਾ ਇੱਕੋ ਇੱਕ ਕਾਰਨ ਇਹੀ ਹੈ ਜੀ, ਜੋ ਸੰਗਤਾਂ ਆਉਂਦੀਆਂ ਨੇ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੀਆਂ ਨੇ, ਜੋ ਬੋਲਦੇ ਨਹੀਂ ਤੇ ਸੁਣਦੇ ਨਹੀਂ। ਤੇ ਇਸ ਗੁਰਦੁਆਰੇ ਦੀ ਮਹਾਨਤਾ ਇਹੀ ਹੈ ਜੀ। ਤਾਂ ਸਭ ਸੰਗਤ ਆਪਣੇ ਬੱਚਿਆਂ ਨਾਲ ਆਉਂਦੇ ਆ ਜੀ, ਜੋ ਬੋਲਦੇ ਨਹੀਂ ਬੱਚੇ ਤੇ ਸੁਣਦੇ ਨਹੀਂ ਗੇ। ਤੇ ਆਓ ਦੇਖਦੇ ਹਾਂ ਹੁਣ ਉਹ ਜਗ੍ਹਾ ਜਿੱਥੇ ਸਭ ਤੋਂ ਪਹਿਲਾਂ ਉਹ ਜਗ੍ਹਾ ਜਿੱਥੇ ਗੁਰੂ ਜੀ ਨੇ ਪਾਠ ਕਰਵਾਇਆ।
ਹਾਰੀ ਤੋਂ ਭਾਵ
ਹਾਂਜੀ, ਉਹ ਸਥਾਨ ਹੈ ਜੀ ਜਿੱਥੇ ਗੁਰੂ ਜੀ ਨੇ ਪਾਠ ਕਰਵਾਇਆ ਸੀ ਜੀ। ਆਓ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ ਜੀ। ਤੇ ਇੱਥੇ ਇਕੱਲੇ ਬੱਚੇ ਨਹੀਂ ਜੀ, ਹਰ ਉਮਰ ਦਾ ਇਨਸਾਨ ਆਉਂਦਾ ਜੀ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਸ਼ਰਧਾ ਨਾਲ ਜੀ, ਤਾਂ ਜੋ ਵਾਹਿਗੁਰੂ ਦੀ ਕਿਰਪਾ ਪ੍ਰਾਪਤ ਹੋ ਸਕੇ।
ਆਪਣੀ ਸੇਵਾ ਕਿਸ ਪ੍ਰਕਾਰ
ਇਹ ਉਹ ਪਵਿੱਤਰ ਸਥਾਨ ਹੈ ਜੀ ਜਿੱਥੇ ਬਾਬਾ ਜੀ ਨੇ ਪਾਠ ਕਰਵਾਇਆ।
ਮੱਥਾ ਟੇਕ ਚੁੱਕੇ ਹਾਂ ਜੀ ਆਪਾਂ ਤੇ ਇਹ ਸਾਰਾ ਇਤਿਹਾਸ ਲਿਖਿਆ ਹੋਇਆ ਜੀ। ਇਹ ਸਿੱਖ ਸੇਵਾਦਾਰ ਬੈਠੇ ਆ ਜੀ। ਉਰੇ ਹਰ ਇੱਕ ਬੱਚੇ ਦਾ ਨਾਮ ਦਰਜ ਹੁੰਦਾ ਜੀ, ਜੋ ਆਉਂਦਾ ਬੱਚਾ। ਤੇ ਇੱਥੇ ਕਿਹਾ ਜਾਂਦਾ ਜੀ, ਹਰ ਇੱਕ ਨੂੰ ਬਾਰਾਂ ਮੱਸਿਆ ਆਉਣ ਲਈ ਕਿਹਾ ਜਾਂਦਾ ਜੀ, ਬਾਰਾਂ ਮੱਸਿਆ ਆਓ ਲਗਾਤਾਰ, ਬਾਰਾਂ ਮੱਸਿਆ। ਵਾਹਿਗੁਰੂ ਜੀ ਕਿਰਪਾ ਕਰਦੇ ਆ। ਉਰੇ ਹਜ਼ਾਰਾਂ ਦੀ ਗਿਣਤੀ ਵਿੱਚ ਆਉਂਦੇ ਜੀ ਸੰਗਤਾਂ ਜੀ, ਬੱਚੇ ਆਉਂਦੇ ਆ, ਆਪਣਾ ਨਾਂ ਦਰਜ ਕਰਾਉਂਦੇ ਆ। ਤੇ ਦੂਜੀ ਸਭ ਤੋਂ ਵੱਡੀ ਗੱਲ, ਬੱਚੇ ਠੀਕ ਵੀ ਹੁੰਦੇ ਆ ਜੀ। ਤੇ ਠੀਕ ਹੋਣ 'ਤੇ ਜਦੋਂ ਬੱਚਾ ਬੋਲਦਾ ਪਹਿਲੀ ਵਾਰ ਤਾਂ ਉਹ ਵੀ ਨਾਮ ਉਰੇ ਦਰਜ ਹੁੰਦਾ। ਤੇ ਅਰਦਾਸ ਦੇ ਵਿੱਚ ਬਕਾਇਦਾ ਉਹਨਾਂ ਬੱਚਿਆਂ ਦਾ ਨਾਮ ਵੀ ਲਿਆ ਜਾਂਦਾ ਜੋ ਬੱਚੇ ਠੀਕ ਹੋਏ ਨੇ। ਤੇ ਸ਼ਰਧਾਲੂਆਂ ਵੱਲੋਂ ਫਿਰ ਇਸ ਗੁਰਦੁਆਰੇ ਵਿੱਚ ਪਾਠ ਵੀ ਕਰਵਾਇਆ ਜਾਂਦਾ ਖੁਸ਼ੀ ਵਿੱਚ। ਤੇ ਸੇਵਾਦਾਰ ਜੀ ਨਾਮ ਲਿਖਦੇ ਆ ਤੇ ਇਹਨਾਂ ਤੋਂ ਹੁਣ ਅਗਲੀ ਮੱਸਿਆ ਵੀ ਪੁੱਛਦੇ ਆ ਕਿਸ ਤਰੀਕ ਦੀ ਹੈ। ਤਾਂ ਬਾਬਾ ਜੀ ਕੋਲੋਂ ਆਪਾਂ ਅਗਲੀ ਮੱਸਿਆ ਪੁੱਛ ਲਈ ਜੀ, ਤੇਈ ਤਰੀਕ ਦੀ ਹੈ, ਤੇਈ ਅਗਸਤ ਦੀ ਮੱਸਿਆ ਜੀ ਅਗਲੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਆਪਾਂ ਹੁਣ ਚੱਲੇ ਹਾਂ ਜੀ ਗੁਰਦੁਆਰੇ ਦੇ ਅੰਦਰ। ਗੁਰਦੁਆਰੇ ਦੇ ਅੰਦਰ ਆ ਚੁੱਕੇ ਹਾਂ ਜੀ ਆਪਾਂ। ਇੱਧਰ ਸਰੋਵਰ ਹੈ ਜੀ। ਤਾਂ ਗੁਰਦੁਆਰੇ ਸਭ ਤੋਂ ਪਹਿਲਾਂ ਬੱਚਿਆਂ ਨੂੰ ਸ਼ਰਧਾ ਪੂਰਵਕ ਇਸ਼ਨਾਨ ਕਰਵਾਇਆ ਜਾਂਦਾ ਜੀ। ਇਸ ਤੋਂ ਬਾਅਦ ਫਿਰ ਅਰਦਾਸ ਵਿੱਚ ਸ਼ਾਮਲ ਹੋਇਆ ਜਾਂਦਾ। ਸਰੋਵਰ ਹੈ ਜੀ, ਬੱਚਿਆਂ ਨੂੰ ਇਸ਼ਨਾਨ ਕਰਵਾਇਆ ਜਾ ਰਿਹਾ। ਸੰਗਤਾਂ ਬਹੁਤ ਹੀ ਸ਼ਰਧਾ ਪੂਰਵਕ ਆਉਂਦੀਆਂ ਨੇ ਜੀ ਗੁਰਦੁਆਰੇ ਵਿੱਚ ਤੇ ਬੱਚਿਆਂ ਉੱਪਰ ਵਾਹਿਗੁਰੂ ਜੀ ਕਿਰਪਾ ਵੀ ਕਰਦੇ ਆ, ਕਿਉਂਕਿ ਛੋਟੇ ਛੋਟੇ ਬੱਚੇ, ਵਾਹਿਗੁਰੂ ਕਿਰਪਾ ਕਰੋ ਇਹਨਾਂ ਉੱਪਰ, ਸਾਰਿਆਂ ਉੱਪਰ। ਸਰੋਵਰ ਵਿੱਚ ਮੱਛੀਆਂ ਵੀ ਨੇ ਜੀ।
ਆਲਾ ਫੜ ਕੱਪ।
ਮੱਛੀਆਂ ਨੇ ਜੀ ਸਰੋਵਰ ਵਿੱਚ, ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਆ ਆ ਗਈਆਂ।
ਹਾਂਜੀ, ਸੰਗਤ ਦੀਆਂ ਭਾਵਨਾਵਾਂ ਨੂੰ ਦੇਖ ਕੇ ਜੀ ਹਰ ਮੱਸਿਆ ਵਾਲੇ ਦਿਨ ਤਿੰਨ ਵਾਰ ਅਰਦਾਸ ਕੀਤੀ ਜਾਂਦੀ ਹੈ ਜੀ। ਜੋ ਪਹਿਲੀ ਅਰਦਾਸ ਹੈ ਜੀ ਉਹ ਸਵਾ ਨੌ ਵਜੇ, ਫਿਰ ਦੂਸਰੀ ਅਰਦਾਸ ਸਵਾ ਗਿਆਰਾਂ ਤੇ ਤੀਸਰੀ ਅਰਦਾਸ ਹੈ ਜੀ ਜੋ ਸਵਾ ਇੱਕ ਵਜੇ ਕੀਤੀ ਜਾਂਦੀ ਆ। ਤੇ ਵਿਚਕਾਰਲੇ ਸਮੇਂ ਵਿੱਚ ਹਰ ਵਕਤ ਪਾਠ ਕੀਤਾ ਜਾਂਦਾ ਹੈ ਜੀ। ਤੇ ਹੁਣ ਆਪਾਂ ਇਹ ਸਵਾ ਗਿਆਰਾਂ ਵਾਲੀ ਅਰਦਾਸ ਦੇ ਵਿੱਚ ਸ਼ਾਮਲ ਹੋ ਰਹੇ ਹਾਂ। ਤਾਂ ਹਰ ਮੱਸਿਆ ਵਾਲੇ ਦਿਨ ਤਿੰਨ ਅਰਦਾਸਾਂ ਕੀਤੀਆਂ ਜਾਂਦੀਆਂ ਤੇ ਆਪਾਂ ਕਿਸੇ ਵੀ ਅਰਦਾਸ ਦੇ ਵਿੱਚ ਸ਼ਰਧਾ ਪੂਰਵਕ ਸ਼ਾਮਲ ਹੋ ਸਕਦੇ ਹਾਂ ਜੀ। ਤੇ ਆਪਾਂ ਵੀ ਹੁਣ ਜੀ ਗੁਰਦੁਆਰੇ ਵਿੱਚ ਅੰਦਰ ਜਾਂਦੇ ਜੀ, ਮੱਥਾ ਟੇਕਦੇ ਹਾਂ ਤੇ ਸ਼ਾਮਲ ਹੁੰਦੇ ਹਾਂ ਜੀ ਅਰਦਾਸ ਵਿੱਚ। ਸਮੇਂ ਨਾਲ ਪਹੁੰਚ ਗਏ ਜੀ, ਸਾਢੇ ਦਸ ਹੋਏ ਨੇ ਹਲੇ, ਤੇ ਪਾਠ ਸੁਣਦੇ ਹਾਂ, ਗੁਰਬਾਣੀ ਸੁਣਦੇ ਹਾਂ ਜੀ। ਨਾਲ ਨਾਲ ਸੰਗਤਾਂ ਆਈ ਵੀ ਜਾਂਦੀਆਂ, ਜਾਈ ਵੀ ਜਾਂਦੀਆਂ ਜੀ। ਗੁਰੂ ਪ੍ਰਸ਼ਾਦ ਮਿਲਦਾ ਜੀ। ਚਲੋ ਅੰਦਰ ਚੱਲਦੇ ਹਾਂ ਜੀ, ਬਾਬਾ ਜੀ ਕੋਲ ਮੱਥਾ ਟੇਕੀਏ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ।
ਗੋਬਿੰਦ ਦਾਸ ਤੁਹਾਰ, ਗੋਬਿੰਦ ਦਾਸ ਤੁਹਾਰ। ਆਇਆ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਗੁਰ ਕਰਮ ਪਾਇਆ ਗੁਰ ਜਿਨ ਕੋ, ਸੇ ਨਾਰ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਇਕ ਘਰ। ਪੂਰੇ ਗੁਰ ਤੇ ਜਾਈ, ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਭਰਪੂਰੇ, ਬਿਨਵੰਤ।
ਕਰਨੀਆਂ, ਸ਼ੁਭ ਭਾਵਨਾਵਾਂ ਸੰਪੂਰਨ ਕਰਨੀਆਂ ਸਤਿਗੁਰੂ ਪਾਤਸ਼ਾਹ ਜੀਓ। ਇੱਕ ਪਰਿਵਾਰ ਦੀ ਜੋ ਸਪੁੱਤਰੀ ਸਤਿਗੁਰੂ ਪਾਤਸ਼ਾਹ ਜੀ ਜਿਸ ਨੂੰ ਨੇਤਰਾਂ ਤੋਂ ਘੱਟ ਦਿਸਦਾ ਹੈ, ਉਹਦੇ ਲਈ ਪਰਿਵਾਰ ਵੱਲੋਂ ਅਰਦਾਸ ਬੇਨਤੀ, ਦੇਹ ਅਰੋਗਤਾ ਤੰਦਰੁਸਤੀ ਦੀ ਅਰਦਾਸ ਬੇਨਤੀ ਔਰ ਸਤਿਗੁਰੂ।
ਹਾਂਜੀ, ਤਾਂ ਬੱਚਿਆਂ ਦੀ ਤੰਦਰੁਸਤੀ, ਖੁਸ਼ਹਾਲੀ, ਤਰੱਕੀ ਤੇ ਸਿੱਖਿਆ ਪ੍ਰਾਪਤੀ ਲਈ ਅਰਦਾਸ ਕੀਤੀ ਜਾ ਚੁੱਕੀ ਹੈ ਜੀ। ਸਭ ਦੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਜਾ ਚੁੱਕੀ ਹੈ ਜੀ। ਤੇ ਹੁਣ ਆਪਾਂ ਬਾਹਰ ਆ ਚੁੱਕੇ ਹਾਂ ਤੇ ਹੁਣ ਪ੍ਰਸ਼ਾਦ ਲੈਂਦੇ ਹਾਂ ਜੀ ਬਾਬਾ ਜੀ ਕੋਲੋਂ। ਹਾਂਜੀ, ਤਾਂ ਅਗਲੀ ਮੱਸਿਆ ਜੀ ਤੇਈ ਅੱਠ ਦੋ ਹਜ਼ਾਰ ਪੱਚੀ ਦੀ ਹੈ ਜੀ ਤੇ ਆਪਾਂ ਦੇਗ ਪ੍ਰਾਪਤ ਕਰ ਚੁੱਕੇ ਹਾਂ। ਤਾਂ ਇਸ ਤਰ੍ਹਾਂ ਜੀ ਕੋਠੇ ਗੁਰੂ ਕੇ ਪਿੰਡ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਗੁੰਗਸਰ ਸਾਹਿਬ ਜੀ ਵਿਖੇ ਹਰ ਮੱਸਿਆ ਦੇ ਦਿਹਾੜੇ ਮੇਲਾ ਭਰਦਾ ਜੀ, ਜੋੜ ਮੇਲਾ। ਤਾਂ ਜੀ ਹਰ ਮੱਸਿਆ ਦੇ ਦਿਹਾੜੇ ਜੋੜ ਮੇਲਾ ਭਰਦਾ ਜੀ। ਤੇ ਹੁਣ ਆਪਾਂ ਲੰਗਰ ਹਾਲ ਵੱਲ ਜਾ ਰਹੇ ਹਾਂ ਲੰਗਰ ਛਕਣ ਲਈ। ਇਹ ਵਾਹਿਗੁਰੂ ਦਾ ਪਰਮਾਤਮਾ ਦਾ ਲੰਗਰ ਹੈ ਜਿਹੜਾ ਸਾਰੀ ਦੁਨੀਆ ਦੇ ਧਰਤੀ ਤੇ ਮਿਲਦਾ ਹੈ, ਅਟੁੱਟ ਵਰਤਾਇਆ ਜਾਂਦਾ ਹੈ। ਆਹ ਸਾਹਮਣੇ ਜੀ ਸਥਾਨ ਜੀ ਜਿੱਥੇ ਬਾਬਾ ਜੀ ਨੇ ਪਾਠ ਕਰਵਾਇਆ ਗੁੰਗੇ ਕੋਲੋਂ। ਇਹਦੇ ਨਾਲ ਹੀ ਦੇਖੋ ਜੀ ਇੱਧਰ ਗੁਰਦੁਆਰਾ ਸਾਹਿਬ ਹੈ ਜਿੱਥੇ ਅਰਦਾਸ ਕੀਤੀ ਜਾਂਦੀ ਹੈ। ਦੋਨੋਂ ਨਾਲ ਨਾਲ ਹੀ ਨੇ ਜੀ। ਦਾਸ ਇਹ ਸੰਖੇਪ ਇਤਿਹਾਸ ਪੜ੍ਹ ਵੀ ਲੈਂਦੇ ਜੀ। Shri guru gobind Singh ji ਸਤਾਰਾਂ ਸੌ ਪੰਜ ਈਸਵੀ ਵਿੱਚ ਚਮਕੌਰ ਦੀ ਜੰਗ ਤੋਂ ਉਪਰੰਤ ਕੁਝ ਸਮਾਂ ਪਹਿਲਾਂ ਪਿੰਡ ਦੀਨੇ ਗੁਜ਼ਾਰਦੇ ਹੋਏ ਮਾਲਵੇ ਦੀਆਂ ਸੰਗਤਾਂ ਨੂੰ ਤਾਰਦੇ ਹੋਏ ਗੁਰੂ ਜੀ ਪਿੰਡ ਕੋਠਾ ਗੁਰੂ ਕਾ ਵਿੱਚ ਪਿੰਡ ਤੋਂ ਬਾਹਰ ਦੱਖਣ ਵੱਲ ਵਰਤਮਾਨ ਗੁਰਦੁਆਰਾ ਗੁੰਗਸਰ ਸਾਹਿਬ ਦੇ ਸਥਾਨ 'ਤੇ ਪੁੱਜੇ। ਜਿਸ ਸਮੇਂ ਗੁਰੂ ਸਾਹਿਬ ਗੁਰੂ ਸਾਹਿਬ ਜੀ ਇੱਥੇ ਆਏ ਤਾਂ ਪਿੰਡ ਦੇ ਕੁਝ ਬਾਲਕ ਡੰਗਰ ਚਾਰ ਰਹੇ ਸਨ। ਸਤਿਗੁਰੂ ਜੀ ਦੇ ਜੱਥੇ ਨੂੰ ਦੇਖ ਕੇ ਬੱਚੇ ਡਰ ਕੇ ਭੱਜ ਗਏ, ਪਰ ਇੱਕ ਗੂੰਗਾ ਬੱਚਾ ਅਡੋਲ ਖੜ੍ਹਾ ਰਿਹਾ ਅਤੇ ਉਸ ਦੇ ਪੁੰਨ ਕਰਮ ਜਾਗ ਪਏ। ਸਤਿਗੁਰਾਂ ਨੇ ਉਸ ਨੂੰ ਪੁੱਛਿਆ, ਇਹ ਪਿੰਡ ਕਿਹੜਾ ਹੈ? ਪਰ ਇਹ ਬਾਲਕ ਗੂੰਗਾ ਹੋਣ ਕਰਕੇ ਬੋਲ ਨਹੀਂ ਸਕਿਆ। ਸਤਿਗੁਰਾਂ ਨੇ ਆਪਣੇ ਪਵਿੱਤਰ ਹਸਤ ਕਮਲ ਹੱਥ ਮਤਲਬ ਇਸ ਬਾਲਕ ਦੇ ਸਿਰ ਉੱਪਰ ਰੱਖ ਕੇ ਪੁੱਛਿਆ, ਇਹ ਪਿੰਡ ਕਿਹੜਾ ਹੈ? ਤਾਂ ਉਸ ਬਾਲਕ ਨੂੰ ਬੋਲਣ ਦੀ ਸ਼ਕਤੀ ਪ੍ਰਾਪਤ ਹੋ ਗਈ ਤੇ ਉਸਨੇ ਦੋਨੇ ਹੱਥ ਜੋੜ ਕੇ ਕਿਹਾ, ਜੀ ਇਹ ਪਿੰਡ ਕੋਠਾ ਸੋਢੀਆਂ ਕਾ ਹੈ। ਗੁਰੂ ਜੀ ਨੇ ਖੁਸ਼ ਹੋ ਕੇ ਫਰਮਾਇਆ, ਭਾਈ ਇਹ ਪਿੰਡ ਕੋਠਾ ਸੋਢੀਆਂ ਦਾ ਨਹੀਂ, ਕੋਠਾ ਗੁਰੂ ਕਾ ਹੈ। ਇਸ ਤਰ੍ਹਾਂ ਆਪਣੇ ਪਵਿੱਤਰ ਮੁਖ ਤੋਂ ਇਸ ਪਿੰਡ ਦਾ ਨਾਮ ਗੁਰੂ ਜੀ ਨੇ ਕੋਠਾ ਗੁਰੂ ਕਾ ਰੱਖਿਆ ਅਤੇ ਇਹ ਅਸ਼ੀਰਵਾਦ ਦਿੱਤਾ ਕਿ ਜੋ ਗੁੰਗੇ ਬਹਿਰੇ ਵਿਅਕਤੀ ਇਸ ਸਥਾਨ ਦੀ ਯਾਤਰਾ 'ਤੇ ਇਸ਼ਨਾਨ ਕਰਨਗੇ, ਉਹਨਾਂ ਨੂੰ ਇਸ ਬੱਚੇ ਦੀ ਤਰ੍ਹਾਂ ਬੋਲਣ ਬੋਲਣ ਦੀ ਸ਼ਕਤੀ ਪ੍ਰਾਪਤ ਹੋਵੇਗੀ ਅਤੇ ਮਨ ਦੀਆਂ ਸਭ ਕਾਮਨਾਵਾਂ ਪੂਰਨ ਹੋਣਗੀਆਂ ਅਤੇ ਗੁਰਮਤਿ ਪ੍ਰਾਪਤ ਹੋਵੇਗੀ। ਇਸ ਸਥਾਨ 'ਤੇ ਗੁੰਗੇ ਬੱਚੇ ਨੂੰ ਬੋਲਣ ਦਾ ਵਰ ਬਖਸ਼ਣ ਕਰਕੇ ਇਹ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਗੁੰਗਸਰ ਸਾਹਿਬ ਪ੍ਰਸਿੱਧ ਹੋ ਗਿਆ। ਇਹ ਅੱਜ ਵੀ ਪ੍ਰਤੱਖ ਹੈ। ਇਸ ਸਥਾਨ 'ਤੇ ਜੋ ਸ਼ਰਧਾ ਸ਼ਰਧਾ ਨਾਲ ਬਾਰਾਂ ਮੱਸਿਆ ਇਸ਼ਨਾਨ ਕਰਦੇ ਹਨ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰਨ ਹੁੰਦੀਆਂ ਹਨ। ਅਨੇਕਾਂ ਬੱਚੇ ਇਸ ਅਸਥਾਨ ਤੋਂ ਵਰ ਪ੍ਰਾਪਤ ਕਰਕੇ ਬੋਲਣ ਲੱਗੇ ਹਨ। ਵਾਹਿਗੁਰੂ ਜੀ।
ਗੁਰਦੁਆਰਾ ਸ੍ਰੀ ਗੁੰਗਸਰ ਸਾਹਿਬ ਪਾਤਸ਼ਾਹੀ ਦਸਵੀਂ, ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ। ਇਹ ਉਹ ਇਤਿਹਾਸਿਕ ਸਥਾਨ ਹੈ ਜਿੱਥੇ ਸੰਨ ਸਤਾਰਾਂ ਸੌ ਪੰਜ ਈਸਵੀ ਵਿੱਚ Shri guru gobind Singh ji ਨੇ ਚਰਨ ਪਾਏ ਸਨ। ਅੱਜ ਵੀ ਪ੍ਰਤੱਖ ਹੈ, ਜੋ ਸ਼ਰਧਾਲੂ ਸ਼ਰਧਾ ਪੂਰਵਕ ਗੁੰਗੇ ਬੱਚਿਆਂ ਨੂੰ ਬਾਰਾਂ ਮੱਸਿਆ ਤੇ ਲੈ ਕੇ ਆਉਂਦੇ ਹਨ, ਉਹ ਬੋਲਣ ਦਾ ਵਰ ਪਾ ਕੇ ਨਿਹਾਲ ਹੋ ਜਾਂਦੇ ਹਨ। ਵਾਹਿਗੁਰੂ ਜੀ। ਸੱਚੇ ਸਤਨਾਮ ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਵਾਹਿਗੁਰੂ। ਬਖਸ਼ਿਸ਼ ਕਰੋ, ਮਿਹਰ ਕਰੋ ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ।